ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਮੈਂਬਰ ਡੇਅਰੀ ਫਾਰਮ, ਪਿੰਡ ਫਤਿਹਗੜ੍ਹ ਪੰਜਗਰਾਈਆਂ। ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਦੇ ਮਲੇਰਕੋਟਲਾ ਵੀ ਰਹਿ ਜਾਂਦਾ ਤੇ ਬਰਨਾਲੇ ਦੀ ਹੱਦ ਵੀ ਲੱਗਦੀ ਹੈ। ਫਤਿਹਗੜ੍ਹ ਪੰਜਗਰਾਈਆਂ ਪਿੰਡ ਦਾ ਨਾਮ ਹੈ ਜਿੱਥੇ ਵੀਡੀਓ ਬਣਾ ਰਹੇ ਆ। ਦੋ ਵੀਰ ਇੱਥੇ ਵਪਾਰ ਦਾ ਕੰਮ ਕਰਦੇ ਆ, ਬਾਈ ਅੰਮ੍ਰਿਤਪਾਲ ਸਿੰਘ ਤੇ ਤੋਂ ਬਿਨਾ ਇੱਕ ਵੀਰ ਜਮੀਲ ਖਾਨ, ਉਹ ਵੀ ਭਰਾ ਬਾਈ ਦੇ ਨਾਲ ਹੀ ਰਲ ਕੇ ਇੱਥੇ ਜਿਹੜਾ ਉਹ ਵਪਾਰ ਦਾ ਕੰਮ ਚੱਲਦਾ। ਇਹਨਾਂ ਦੋਵਾਂ ਭਰਾਵਾਂ ਦੀ ਆਪਸ ਵਿੱਚ ਚੰਗੀ ਸਾਂਝ ਹੈ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ 10 ਨਗ ਦਿਖਾਉਣੇ ਆ। ਦੋ ਮੱਝਾਂ ਦੋਸਤੋ ਸਾਹਮਣੇ ਤੁਸੀਂ ਦੇਖ ਲਓ। ਮੱਝਾਂ ਇੱਥੇ ਜਦੋਂ ਵੀ ਵੀਡੀਓ ਬਣਾਈ ਹੈ ਬੜੀਆਂ ਚੰਗੀਆਂ ਆਈਆਂ ਤੇ ਹੁਣ ਨਾਲ ਗਾਵਾਂ ਵੀ ਵਿਖਾਉਣੀਆਂ ਸ਼ੁਰੂ ਕੀਤੀਆਂ। ਪਿਛਲੀ ਵੀਡੀਓ 'ਚ ਵੀ ਗਾਵਾਂ ਦਿਖਾਈਆਂ ਸੀਗੀਆਂ, ਚੰਗਾ ਰਿਸਪੌਂਸ ਭਰਾਵਾਂ ਦਾ ਆਇਆ। ਅੱਜ ਫੇਰ ਵਹਿੜਾਂ ਬਾਈ ਲੈ ਕੇ ਆਇਆ, ਬਹੁਤ ਸੋਹਣੀਆਂ ਵਹਿੜਾਂ ਤੁਸੀਂ ਦੇਖੋਗੇ ਇਸ ਸਕਰੀਨ ਉੱਤੇ। ਚਾਰ ਨਗ ਇੱਧਰ ਖੜੇ ਆ ਦੋਸਤੋ ਜਿਹੜੇ ਗੱਭਣ ਹੈ। ਇਹਨਾਂ ਚਾਰਾਂ ਤੋਂ ਬਿਨਾਂ ਤੁਹਾਨੂੰ ਚਾਰ ਹੀ ਨਗ ਹੋਰ ਦਿਖਾ ਦਿੰਦਾ, ਜਿਨ੍ਹਾਂ ਦੇ ਵਿੱਚ ਇੱਕ ਗਾਂ ਬਿਲਕੁਲ ਤਾਜ਼ੀ ਸੂਈ ਵੀ ਹੈ। ਚੰਗੇ ਦੁੱਧ ਤੋਂ ਸ਼ੁਰੂਆਤ ਹੈ, ਚੰਗੇ ਬੌਲੇ ਤੋਂ ਸ਼ੁਰੂ ਕੀਤਾ ਇਸ ਗਾਂ ਨੇ। ਵੱਡੇ ਕੱਦ ਕਾਠ ਦੀ ਤੇ ਫਿਕਸ ਹਵਾਨੇ ਵਾਲੀ ਹੈ। ਇਹ ਤੋਂ ਬਿਨਾਂ ਤਿੰਨ ਹੀਫਰ ਵੀ ਹੈ ਜਿਹੜੀਆਂ ਅੱਗੇ ਪ੍ਰੈਗਨੈਂਟ ਹੈ, ਗੱਭਣ ਹੈ। ਹਜੇ ਕਿੰਨੇ ਚਿਰ ਦੀਆਂ ਗੱਭਣ ਉਹ ਬਾਈ ਆਪਾਂ ਨੂੰ ਜਾਣਕਾਰੀ ਦੇ ਦੂਗਾ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੁਹਾਨੂੰ ਇਹਨਾਂ ਚੋਂ ਜਿਹੜਾ ਵੀ ਨਗ ਜੱਚਦਾ ਹੋਇਆ ਉਹਦੀ ਤਸੱਲੀ ਤੁਸੀਂ ਆ ਕੇ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਬਾਕੀ ਪਸ਼ੂ ਖਰੀਦਣ ਲੱਗਿਆਂ ਜ਼ਰੂਰ ਆਇਆ ਕਰੋ, ਕੋਲ ਖੜਿਆ ਕਰੋ, ਸਾਹਮਣੇ ਖੜ ਕੇ ਪਸ਼ੂ ਦੇਖਦੇ ਆ ਤਾਂ ਉਹਦੇ ਨਾਲ ਆਪ ਨੂੰ ਸਮਝ ਆਉਂਦੀ ਹੈ ਕਿ ਕਿਹੜਾ ਪਸ਼ੂ ਕਿੰਨਾ ਕੁ ਦੁੱਧ ਦੇ ਸਕਦਾ ਹੈ। ਸ਼ੁਰੂਆਤ ਮੱਝਾਂ ਵਾਲੇ ਪਾਸਿਓਂ ਕਰ ਲੈਂਦੇ ਆ, ਬਾਅਦ 'ਚ ਗਾਵਾਂ ਤੁਹਾਨੂੰ ਜਿਹੜੀਆਂ ਉਹ ਟੋਟਲ 8 ਨਗ ਦਿਖਾਉਣੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਆਪਣਾ ਦੱਸ।
ਨਾਮ ਬਾਈ ਜੀ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਬਾਈ, ਬਾਈ ਜਮੀਲ ਖਾਨ ਤੁਹਾਡੇ ਨਾਲ ਕਿੰਨੇ ਕੁ ਟਾਈਮ ਤੋਂ ਸਾਂਝਾ ਚੱਲ ਰਿਹਾ ਕੰਮ?
ਤਕਰੀਬਨ 8 ਸਾਲ ਹੋ ਗਏ ਬਾਈ ਜੀ।
8 ਸਾਲ ਹੋ ਗਏ।
ਹਾਂਜੀ।
ਇਸੇ ਤਰ੍ਹਾਂ ਹੀ ਫਿਰ ਚਲਾਉਣੇ ਹੋ ਰਲ ਮਿਲ ਕੇ ਕੰਮ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਮੱਝਾਂ ਤਾਂ ਰੂਟੀਨ ਚ ਆਉਂਦੀਆਂ, ਹੁਣ ਗਾਵਾਂ ਵੀ ਹਮੇਸ਼ਾ ਹੀ ਆਇਆ ਕਰਨਗੀਆਂ?
ਹਾਂਜੀ, ਆਇਆ ਕਰਨਗੀਆਂ ਜੀ।
ਪਹਿਲੇ ਨੰਬਰ ਤੇ ਬਾਈ ਮੱਝ ਖੜੀ ਹੈ ਸਾਹਮਣੇ, ਇਹਦੇ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ।
ਕਿੰਨਵਾਂ ਸੂਆ ਸੂ?
ਇਹ ਦੂਜਾ ਸੂਆ ਬਾਈ ਜੀ।
ਕਿੰਨੇ ਕੁ ਦਿਨ ਲੈ ਜੂ?
ਇਹਦੇ 30 ਤਰੀਕ ਨੂੰ ਦਿਨ ਪੂਰੇ ਨੇ ਜੀ।
ਅੱਛਾ, ਰੇਟ ਕੀ ਰਹਿਣਾ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ ਬਾਈ ਜਮੀਲ ਖਾਨ ਆਪਾਂ ਨੂੰ ਤੋਰ ਕੇ ਇਹ ਮੱਝ ਦਿਖਾਊਗਾ। ਸੂਆ ਦੂਜਾ, 30 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਤਰੀਕ ਅੱਜ 25 ਹੈ। ਕਮਾਲ ਦਾ ਹਵਾਨਾ ਦੱਸੋ ਮੱਝ ਦਾ, ਹੱਥੀਂ ਚੁਆਈ ਵਾਲਾ ਬੜਾ ਸੋਹਣਾ ਥਣ। ਮੱਝਾਂ ਦੇ ਵੈਸੇ ਥਣਾਂ ਦੀ ਦਿੱਕਤ ਆਉਂਦੀ ਨਹੀਂ ਹੁੰਦੀ ਛੇਤੀ, ਪਰ ਫਿਰ ਵੀ ਬੜਾ ਸੋਹਣਾ ਥਣ ਦਾ ਸਾਈਜ਼ ਹੈ। ਨਾ ਤਾਂ ਥਣ ਲੰਬਾ ਹੈ ਤੇ ਨਾ ਛੋਟਾ ਥਣ ਹੈ। ਸਿੰਗ ਕੁੰਡਿਆਂ 'ਚ ਹੈ, ਢਾਂਚਾ ਦੇਖੋ ਮੱਝ ਦਾ, ਰੇਟ ਫੋਨ ਦੇ ਉੱਤੇ ਹੈ, ਬਾਕੀ ਜੋ ਸਟਰਕਚਰ ਹੈ ਉਹ ਕੈਮਰੇ ਦੀ ਨਿਗਾਹ 'ਚ ਤੁਸੀਂ ਕਲੀਅਰ ਸਾਹਮਣੇ ਦੇਖ ਰਹੇ ਹੋ। ਸੋਹਣੀ ਮੱਝ ਦੋਸਤੋ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ। ਬਾਈ ਇਹਨੂੰ ਇੱਕ ਗੇੜਾ ਹੋਰ ਕਢਾ ਦੇ ਦਾ। ਜਿਹੜੇ ਜਿਹੜੇ ਮੈਨੂੰ ਪਸ਼ੂ ਜ਼ਿਆਦਾ ਤਿਆਰ ਦਿਸੇ, ਸੋਹਣੇ ਲੱਗੇ ਤਿਆਰੀ ਦੇ ਹਿਸਾਬ ਤੇ, ਉਹਨਾਂ ਨੂੰ ਉਹਨਾਂ ਦਾ ਗੇੜਾ ਥੋੜ੍ਹਾ ਜਿਹਾ ਡਬਲ ਕਢਾ ਦਿਆਂਗੇ। ਜਿਹੜੇ ਪਸ਼ੂ ਕੱਚੇ ਹੁੰਦੇ ਉਹ ਵੈਸੇ ਦਿਖਾਏ ਜਾਂਦੇ ਕਿਉਂਕਿ ਉਹਨਾਂ ਦੀ ਜੱਜਮੈਂਟ ਤੁਹਾਨੂੰ ਆ ਕੇ ਹੀ ਆਉਣੀ ਹੁੰਦੀ ਹੈ। ਸੋ ਇਹ ਮੱਝ ਬਹੁਤ ਸੋਹਣੀ ਤਿਆਰ ਹੋਈ ਹੈ, ਚੰਗੀ ਅਗਾੜੀ ਹੈ ਦੋਸਤੋ ਇਸ ਮੱਝ ਦੀ, ਅਗਲੇ ਪਾਸੋਂ ਵੀ ਹਵਾਨਾ ਚੰਗਾ ਹੈ। ਸੋ ਢਾਂਚਾ ਇਹਦਾ ਤੁਸੀਂ ਦੇਖ ਲਓ।
ਹਜੇ ਬਾਈ ਇਹ ਸੂੰਦੀ ਸਾਂਦੀ ਨਹੀਂ ਹੈਗੀ ਜੀ।
ਠੀਕ ਹੈ।
ਤਕਰੀਬਨ ਹਫਤਾ ਤਾਂ ਸਹਿਜੇ ਹੀ ਆ ਗਈ, ਟੇਕੇ ਖੜ ਗਈ ਖਨੀ 10 ਦਿਨ ਕੱਢ ਜੇ।
ਠੀਕ ਹੈ, ਠੀਕ ਹੈ,
ਧੰਨੇ ਸੋਰਖੀ ਤੋਂ ਇਹ ਗੱਭਣ ਆ ਗਈ।
ਠੀਕ ਹੈ,
ਆਪਣੇ ਕੋਲੇ ਸਟਰਾਅ ਵੀ ਹੈਗਾ।
ਠੀਕ ਹੈ ਬਾਈ।
ਹਾਂਜੀ।
ਅੰਮ੍ਰਿਤਪਾਲ ਬਾਈ, ਜਿਹੜੀ 2 ਨੰਬਰ ਤੇ ਮੱਝ ਹੈ,
ਇਹ ਵੀ ਬਾਈ ਜੀ ਦੂਜਾ ਸੂਆ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ?
ਇਹ ਸਵੇਰ ਦੀ ਸੂਈ ਆ ਜੀ, ਜੇਰ ਇਹਦੀ ਪ੍ਰੋਪਰ ਪੈ ਗਈ ਜੀ।
ਅੱਜ ਸਵੇਰੇ ਸੂਈ ਹੈ।
ਹਾਂਜੀ।
ਠੀਕ ਹੈ। ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਸਾਰੇ ਜਾਨਵਰਾਂ ਦੀ ਬਾਈ ਜੀ ਫੋਨ ਤੇ ਕਰਾਂਗੇ।
ਫੋਨ ਤੇ ਰੱਖਾਂਗੇ।
ਹਾਂਜੀ।
ਠੀਕ ਹੈ, ਖੋਲ੍ਹ ਬਾਈ ਇਹਨੂੰ ਵੀ। ਸੋ ਦੋਸਤੋ ਇਹ ਸਵੇਰੇ ਹੀ ਸੂਈ ਹੈ। ਸੋ ਦੋਸਤੋ ਇਹ ਬਿਲਕੁਲ ਤਾਜ਼ੀ ਸੂਈ ਮੱਝ ਤੇ ਪੁੜਿਆਂ 'ਚ ਟੋਏ ਹਜੇ ਤੁਸੀਂ ਪੈਂਦੇ ਦੇਖ ਲਓ। ਹਵਾਨਾ ਚੰਗਾ ਬਣਿਆ ਹੋਇਆ, ਬਾਕੀ ਜੋ ਰੁੱਖ ਆ ਤੁਹਾਡੇ ਸਾਹਮਣੇ ਆ, ਸਿੰਗ ਕੁੰਡਿਆਂ ਦੀ ਹੈ। ਰੇਟ ਸਾਰੇ ਪਸ਼ੂਆਂ ਦਾ ਫੋਨ ਤੇ ਹੋਣਾ। ਇਹਦਾ ਬੱਚਾ ਜਿਹੜਾ ਉਹ ਸਾਹਮਣੇ ਬੈਠਾ ਹੈ ਦੋਸਤੋ। ਸੋ ਬੱਚਾ ਬਾਈ ਨੇ ਭੁਲੇਖੇ ਨਾਲ ਦੂਜੀ ਮੱਝ ਦਾ ਲੈ ਆਂਦਾ ਮੂਹਰੇ, ਸੋ ਇਹਦਾ ਬੱਚਾ ਅੰਦਰ ਬੈਠਾ ਹੈ। ਸੋ ਢਾਂਚਾ ਫੇਰ ਮੱਝ ਦਾ ਤੁਸੀਂ ਦੇਖ ਲਓ, ਇਹਦਾ ਬੱਚਾ ਦੋਸਤੋ ਅੰਦਰ ਬੱਧਾ ਸੀ, ਉਸੇ ਬੱਚੇ ਕੋਲ ਇਹਨੂੰ ਲੈ ਜਾਂਦੇ ਹਾਂ। ਇਹ ਇਸ ਮੱਝ ਦਾ ਬੱਚਾ ਹੈ ਜਿਹੜੀ ਹੁਣ ਤੁਹਾਨੂੰ ਤੋਰ ਕੇ ਦਿਖਾਈ ਹੈ।
ਦੇਖੋ ਜੀ ਮਾੜਾ
ਸੋ ਇਹ ਤੋਂ ਬਿਨਾਂ ਦੋਸਤੋ ਕੁਛ ਗਾਵਾਂ ਜਿਹੜੀਆਂ ਉਹਨਾਂ ਤੋਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਅੰਮ੍ਰਿਤ ਬਾਈ, ਜਿਹੜੀ ਪਹਿਲੇ ਨੰਬਰ ਤੇ ਗਾਂ ਖੜੀ ਹੈ, ਵੈੜ ਖੜੀ ਹੈ, ਕਿੰਨਵਾਂ ਸੂਆ ਸੂਈ?
ਹਾਂਜੀ, ਪਹਿਲਾ ਸੂਆ ਹੀ ਹੈ ਬਾਈ ਜੀ।
ਪਹਿਲਾ ਸੂਆ।
ਹਾਂਜੀ।
ਠੀਕ ਹੈ, ਕਿੰਨਾ ਕੁ ਚਿਰ ਲੈ ਜੂ ਸੂਣ ਤੇ?
ਤਕਰੀਬਨ ਹਫਤਾ ਲੈ ਜੂ ਬਾਈ ਜੀ।
ਠੀਕ ਹੈ, ਖੋਲੀ ਬਾਈ ਇਹਨੂੰ। ਦੋਸਤੋ ਪਹਿਲਣ ਵੈੜ ਹਜੇ ਹਫਤਾ ਲੈਂਦੀ ਹੈ ਸੂਣ ਚ ਤੇ ਬੜਾ ਸੋਹਣਾ ਢਾਂਚਾ ਹੈ। ਵੀਡੀਓ ਦੀ ਸ਼ੁਰੂਆਤ ਜਿਹੜੀ ਹੈ ਉਹਦੇ ਚ ਵੀ ਜਦੋਂ ਆਪਾਂ ਦੇਖਦੇ ਹਾਂ ਤਾਂ ਬਹੁਤ ਸੋਹਣੀ ਬਾਡੀ ਬਣਤਰ ਇਸ ਵੈੜ ਦੀ ਨਜ਼ਰ ਆਉਂਦੀ ਹੈ। ਸੋ ਇਹ ਪਹਿਲੇ ਨੰਬਰ ਦੇ ਉੱਤੇ ਤੁਹਾਨੂੰ ਜਿਹੜੀ ਉਹ ਗਾਂ ਦਿਖਾ ਰਹੇ ਹਾਂ। ਦੇਖੋ ਤਿਆਰੀ ਹਜੇ ਹਫਤਾ ਲੈਂਦੀ ਹੈ ਸੂਣ ਚ, ਰੁੱਖ ਅੱਜ ਵੀ ਸੋਹਣਾ ਹੈ, ਸੋ ਚੰਗਾ ਢਾਂਚਾ ਦਿਸਦਾ ਹੈ। ਕਮਾਲ ਆ ਬਾਈ।
ਸੋ ਇਹਦਾ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਸਿੰਗ ਇਹਦੇ ਫੋਟਾਂ ਜਿਹੀਆਂ ਜਿਹੜੀਆਂ ਹੁੰਦੀਆਂ ਉਸ ਤਰੀਕੇ ਨਾਲ ਹੈ। ਤੁਹਾਨੂੰ ਨੇੜੇ ਤੋਂ ਇੱਕ ਵਾਰ ਦਿਖਾ ਦੂੰਗਾ। ਥਣ ਹੱਥੀਂ ਚੁਆਈ ਵਾਲਾ ਬੜਾ ਸੋਹਣਾ, ਬਾਕੀ ਢਾਂਚਾ ਬਹੁਤ ਚੰਗਾ ਵੈੜ ਦਾ। ਰੇਟ ਜਿਹੜਾ ਉਹ ਬਾਈ ਫੋਨ ਤੇ ਰੱਖੂਗਾ। ਇੱਕ ਮਿੰਟ ਬਾਈ ਰੋਕ ਲਓ। ਸੋ ਇਹ ਇਹਦੇ ਚਿਹਰੇ ਦੀ ਬਣਾਵਟ ਤੁਸੀਂ ਦੇਖ ਲਓ। ਉਹ ਇਹ ਦਾਗੇ ਹੋਏ ਸਿੰਗ ਹੈ, ਬਾਕੀ ਜੋ ਹੈ ਉਹ ਤੁਹਾਡੇ ਸਾਹਮਣੇ ਕਲੀਅਰ ਦਿਸਦਾ। ਮੋੜ ਲਈ ਬਈ, ਲੈ ਚੱਲੀ ਤੁਹਾਨੂੰ। ਬਹੁਤ ਸੋਹਣਾ ਥਣ ਤੇ ਚੰਗਾ ਹਵਾਨਾ, ਸੋਹਣੀ ਵੈੜ ਪਹਿਲੇ ਨੰਬਰ ਤੇ। ਗੱਲ ਸਟਰਕਚਰ ਦੀ ਹੁੰਦੀ ਹੈ ਦੱਸੋ, ਤੇ ਸਟਰਕਚਰ ਇਹਦਾ ਤੁਸੀਂ ਦੇਖੋ ਬਹੁਤ ਚੰਗਾ ਦਿਸ ਰਿਹਾ। ਘੁਮਾ ਲਓ ਬਈ। ਹਜੇ ਹਫਤਾ ਲੈਂਦੀ ਆ ਸੂਣ ਦੇ ਵਿੱਚ। ਸੋ ਇਹ ਪਹਿਲੇ ਨੰਬਰ ਦੇ ਉੱਤੇ ਹੈ। ਇਹ ਤੋਂ ਅੱਗੇ ਇੱਕ ਹੋਰ ਵੈੜ ਜਿਹੜੀ ਤੁਹਾਨੂੰ ਦਿਖਾਵਾਂਗੇ। ਅੰਮ੍ਰਿਤਪਾਲ ਬਾਈ, ਇਸ ਵੈੜ ਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਸੂਗੀ?
ਬਾਈ ਜੀ ਇਹ ਦੂਜਾ ਸੂਆ ਬਾਈ ਜੀ ਇਹ। ਦੰਦੋਂ ਛੇ ਦੰਦ ਆ ਗਈ ਜੀ ਇਹ।
ਕਿੰਨਾ ਟਾਈਮ ਲੈ ਜੂਗੀ ਬਾਈ?
ਤਕਰੀਬਨ ਹਫਤਾ ਇਹ ਵੀ ਲੈ ਜੂ ਜੀ।
ਇੱਕ ਹਫਤਾ ਲੈ ਜੂ।
ਹਾਂਜੀ ਹਾਂਜੀ।
ਦੂਜਾ ਸੂਆ, 6 ਦੰਦ ਬਾਈ ਕਹਿੰਦਾ। ਹੱਥੀਂ ਚੁਆਈ ਵਾਲਾ ਥਣ ਬਹੁਤ ਸੋਹਣਾ, ਹਵਾਨਾ ਫਿਕਸ ਜਿਹਾ ਹੈ, ਚੰਗਾ ਸਾਈਜ਼ ਆ ਹਵਾਨੇ ਦਾ ਹੁਣ ਦਾ ਵੀ, ਬਾਕੀ ਉੱਤੋਂ ਵੀ ਖੁੱਲੀ ਡੁੱਲੀ ਹੈ ਵੈੜ। ਰੇਟ ਫੋਨ ਦੇ ਉੱਤੇ ਤੁਸੀਂ ਪਤਾ ਕਰ ਸਕਦੇ ਹੋ ਜਿਹੜੀ ਗਾਂ ਪਸੰਦ ਆਊਗੀ। ਟੋਟਲ 10 ਨਗ ਰਹਿਣਗੇ, 2 ਮੱਝਾਂ ਤੇ ਨਾਲ 8 ਗਾਵਾਂ। ਸੋ ਇਹ ਦੂਜੇ ਨੰਬਰ ਤੇ ਗਾਂ ਤੋਰ ਰਹੇ ਆ ਦੋਸਤੋ, ਜਿਹੜੀਆਂ 4 ਗਾਵਾਂ ਤਿਆਰੀ 'ਚ ਦਿਸਦੀਆਂ ਉਹਨਾਂ ਦੇ ਵਿੱਚੋਂ। ਬੰਦੀ ਬਈ। ਇਦੋਂ ਅੱਗੇ ਇੱਕ ਹੋਰ ਵੈੜ, ਇਹਦੀ ਵੀ ਤਿਆਰੀ ਜੀ ਜਿਹੜੀ ਉਹ ਬਣੀ ਵੀ ਹੈ ਪੂਰੀ, ਲੱਗਦਾ ਵੀ ਛੇਤੀ ਸੂਣ ਦੇ ਨੇੜ ਹੋਊਗੀ। ਅੰਮ੍ਰਿਤ ਬਾਈ, ਕਿੰਨਵਾਂ ਸੂਆ ਸੂ ਰਹੀ ਹੈ ਗਾਂ?
ਦੂਜਾ ਸੂਆ ਹੀ ਬਾਈ ਜੀ ਇਹ ਆ।
ਠੀਕ ਹੈ।
ਮੂੰਹੋਂ ਇਹ ਵੀ ਛੇ ਦੰਦ ਆ ਜੀ।
ਕਿੰਨਾ ਕੁ ਚਿਰ ਲੈ ਜੂ ਬਾਈ ਇਹ?
ਬਸ ਤਿਆਰੀ ਹੋਈ ਹੈ ਜੀ ਲਗਭਗ, ਹੋ ਸਕਦਾ ਸ਼ਾਮ ਤੱਕ ਸੂ ਪਵੇ।
ਠੀਕ ਹੈ। ਬਹੁਤ ਸੋਹਣਾ ਹਵਾਨਾ ਇਹਦਾ ਵੀ, ਫਿਕਸ ਜਿਹਾ ਹਵਾਨਾ ਹੈ। ਸੂਆ ਦੂਜਾ ਹੈ। ਇਹ ਵੀ ਬਾਈ ਕਹਿੰਦਾ ਵੀ 6 ਦੰਦ ਆ ਮੂੰਹ ਦੇ ਵਿੱਚੋਂ, ਹੱਥੀਂ ਚੁਆਈ ਵਾਲਾ ਥਣ। ਢਾਂਚਾ ਜੇ ਆਪਾਂ ਮਿਲਾਉਣ ਦੀ ਕੋਸ਼ਿਸ਼ ਕਰੀਏ, ਜਿਹੜੀ ਪਹਿਲੇ ਨੰਬਰ ਤੇ ਵੈੜ ਤੋਰੀ ਸੀ ਉਸੇ ਤਰ੍ਹਾਂ ਹੀ ਲੱਤਾਂ ਉੱਤੋਂ ਸਟਰਕਚਰ ਦਿਸਦਾ। ਫਰਕ ਇਹ ਆ ਵੀ ਇਹਨੇ ਦੂਜਾ ਸੂਆ ਸੂਣਾ ਹੈ।
ਦੂਜੇ ਸੂਏ ਜਦੋਂ ਪਸ਼ੂ ਸੂੰਦਾ ਤਾਂ ਪਹਿਲੇ ਸੂਏ ਨਾਲੋਂ ਥੋੜਾ ਫਰਕ ਇਹ ਰਹਿ ਜਾਂਦਾ ਵੀ ਦੁੱਧ ਦੇ ਕੇ ਹਟਿਆ ਹੁੰਦਾ। ਜੇ ਤਾਂ ਕੇਅਰ ਫੁੱਲ ਹੋ ਜੇ ਤਾਂ ਪਹਿਲਣਾ ਵਾਂਗੂ ਹੀ ਉੱਤੋਂ ਢਾਂਚਾ ਬਣ ਜਾਂਦਾ, ਨਹੀਂ ਥੋੜਾ ਬਹੁਤ ਫਰਕ ਸਿਹਤ ਦਾ ਰਹਿ ਜਾਂਦਾ। ਬਾਕੀ ਆ ਕੇ ਪਸ਼ੂ ਦੇਖੋ, ਤੁਹਾਨੂੰ ਇੱਕ ਚੰਗੇ ਨਗ ਇਸ ਏਰੀਏ ਦੇ ਵਿੱਚੋਂ ਗਾਵਾਂ ਦੇ ਦਿਖਾ ਰਿਹਾ। ਰੇਟ ਜ਼ਰੂਰ ਬਾਈ ਨੇ ਫੋਨ ਤੇ ਰੱਖਿਆ ਬੰਦੀ ਬਾਈ। ਸੋ ਇਹ ਵੀ ਵੈੜ ਸੋਹਣੀ ਦਿਸਦੀ ਹੈ, ਫਿਕਸ ਜਿਹਾ ਹਵਾਨਾ। ਹਜੇ ਹੋ ਸਕਦਾ ਹੈ ਸ਼ਾਮ ਤੱਕ ਜਾਂ ਕੱਲ ਤੱਕ ਇਹ ਲੈ ਜੇ ਤੇ ਜਦੋਂ ਸੂਊਗੀ ਇਦੋਂ ਹਵਾਨਾ ਹੋਰ ਆਕਾਰ ਜਿਹੜਾ ਉਹ ਵੱਧ ਜਾਣਾ, ਕਿਉਂਕਿ ਕੁਦਰਤੀ ਹੈ ਜਦੋਂ ਪਸ਼ੂ ਸੂਣ ਲੱਗਦਾ ਉਦੋਂ ਹੋਰ ਜੋਸ਼ ਹਵਾਨੇ 'ਚ ਪਾ ਜਾਂਦਾ। ਇਧਰੋਂ ਇੱਕ ਲਾਸਟ ਉੱਤੇ ਵੈੜ ਦਿਖਾਈਏ, ਫਿਰ ਤੁਹਾਨੂੰ ਸੂਈ ਸਵਾਈ ਗਾਂ ਦਿਖਾਵਾਂਗੇ। ਜਿਹੜੀ ਹੁਣ ਗਾਂ ਬਾਈ ਖੋਲ ਰਿਹਾ ਬਾਈ, ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਇਹਨੇ ਸੂਣਾ?
ਹਾਂਜੀ, ਦੂਜਾ ਸੂਆ ਹੀ ਇਹ ਆ ਬਾਈ ਜੀ।
ਠੀਕ ਹੈ, ਕਿੰਨਾ ਕੁ ਚਿਰ ਲਊਗੀ ਸੂਣ ਚ ਹਜੇ?
ਇਹ ਤਕਰੀਬਨ 15 ਦਿਨ ਲੈ ਜੂ ਬਾਈ ਜੀ ਇਹ।
ਹਜੇ 15 ਦਿਨ ਇਹ ਲੈ ਜੂਗੀ।
ਹਾਂਜੀ।
ਸੋ ਦੋਸਤੋ ਦੂਜਾ ਸੂਆ ਤਕਰੀਬਨ 15 ਦਿਨ ਹਜੇ ਲੈ ਸਕਦੀ ਹੈ। ਇਹਦਾ ਵੀ ਥਣ ਹੱਥੀਂ ਚੁਆਈ ਵਾਲਾ, ਬਹੁਤ ਵੱਡੇ ਕੱਦ ਕਾਠ ਦੀ ਇਹ ਗਾਂ, ਉੱਚੀ ਲੰਬੀ ਫੁੱਲ ਹੈ। ਹਵਾਨੇ 'ਚ ਸਪੇਸ ਬਹੁਤ ਪਈ ਹੈ ਕਿਉਂਕਿ ਜੇ ਦਿਨ 15 ਲੈਂਦੀ ਹੈ। ਕਮਾਲ ਆ। ਦੇਖੋ ਇਹਦੀ ਲੰਬਾਈ, ਕੱਦ ਕਾਠ ਇਹਦਾ ਤੁਹਾਨੂੰ ਤੁਰਦੀ ਵੈੜ ਤੋਂ ਨਜ਼ਰ ਆਉਂਦਾ ਹੋਣਾ। ਹੱਥੀਂ ਚੁਆਈ ਵਾਲਾ ਥਣ ਇਹਦਾ, ਹਵਾਨੇ ਦਾ ਰੁੱਖ ਚੰਗਾ ਦਿਸ ਰਿਹਾ। ਲੰਬਾਈ ਲੰਬੂਈ ਹੋਣੀ ਦੇਖ ਲਓ ਤੁਸੀਂ ਇਹਦੀ ਫੇਰ। ਸੋ ਇਹ ਪੂਰੀ ਵੱਡੀ ਉੱਚੀ ਲੰਬੀ ਵੈੜ। ਇਹ ਤੋਂ ਬਿਨਾਂ ਇੱਕ ਸੂਈ ਸਵਾਈ ਗਾਂ ਇੱਥੇ ਜਿਹੜੀ ਤੁਹਾਨੂੰ ਦਿਖਾਉਣੀ ਹੈ। ਜਿਹੜੀ ਬਈ ਇਹ ਸੂਈ ਵੀ ਵੈੜ ਹੈ, ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਦੂਜੇ ਸੂਏ ਸੂਈ ਆ ਬਾਈ ਜੀ ਇਹ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਕੱਲ ਮੰਨ ਲਓ ਵੀ ਸੁਬਾਹ ਹੀ ਸੂਈ ਆ ਜੀ, 2-3 ਵਜੇ।
ਕੱਲ ਸੁਬਾਹ ਹੀ। ਠੀਕ ਹੈ।
ਹਾਂਜੀ।
ਦੁੱਧ ਹੁਣ ਅੰਦਾਜ਼ਾ ਬੌਲਾ ਜਾਂ ਕਿੰਨਾ ਕੁ ਹੋਊਗਾ ਸ਼ੁਰੂ ਸ਼ੁਰੂ ਚ ਹੀ?
ਬੌਲਾ ਜੀ ਇਹਦਾ ਕੰਡੇ ਵਾਲਾ 23 ਤੋਂ 24 ਕਿਲੋ ਦੁੱਧ ਕੰਡੇ ਵਾਲਾ ਜੀ।
23-24 ਕਿਲੋ।
ਹਾਂਜੀ।
ਠੀਕ ਹੈ, ਖੋਲੋ ਬਾਈ।
ਜਮਾ ਖਾਲੀ ਆ ਬਾਈ ਜੀ ਇਹ ਸਵੇਰ ਦੀ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਦੋਸਤੋ 23-24 ਕਿਲੋ ਬੌਲਾ ਕੰਡੇ ਤੋਲ ਵਾਲਾ ਇਸ ਟਾਈਮ ਬਾਈ ਕਹਿੰਦਾ ਵੀ ਹਾਜ਼ਰ ਹੋਊਗਾ। ਜਮਾ ਖਾਲੀ ਕੀਤੀ ਹੋਈ ਹੈ। ਥਣ ਦਾ ਸਾਈਜ਼ ਤੁਸੀਂ ਇੱਥੋਂ ਵੀਡੀਓ 'ਚੋਂ ਦੇਖ ਸਕਦੇ ਹੋ। ਇਹਦਾ ਵੀ ਫੁੱਲ ਉੱਚਾ ਕੱਦ ਤੇ ਲੰਬਾਈ ਵੀ ਫੁੱਲ ਹੈ। ਹਵਾਨੇ ਦਾ ਰੁੱਖ ਤੁਸੀਂ ਦੇਖ ਲਓ ਇਹਦਾ, ਫਿਕਸ ਜਿਹਾ ਹਵਾਨਾ, ਸੋ ਜਿੰਨਾ ਵੀ ਹੈਗਾ ਉੱਪਰ ਉੱਪਰ ਤੱਕ ਹੀ ਹੈ। ਤੇ ਵੀਡੀਓ ਜਿਹੜੀ ਬਣ ਰਹੀ ਹੈ ਉਹ ਲਗਭਗ 1:30 ਵਜੇ ਦੇ ਆਸ-ਪਾਸ ਬਣ ਰਹੀ ਹੈ। ਸੋ ਤੁਸੀਂ ਹਵਾਨੇ ਦੀ ਜੱਜਮੈਂਟ ਇਸ ਹਿਸਾਬ ਤੇ ਕਰਿਓ ਵੀ ਘੱਟੋ ਘੱਟ 5 ਵਜੇ ਦਾ ਹਿਸਾਬ ਮੰਨ ਕੇ ਚੱਲਿਓ, ਹਜੇ 3-4 ਘੰਟੇ ਇਹਦੀ ਮਿਲਕਿੰਗ ਨਹੀਂ ਹੋਣੀ। ਤੇ ਹੁਣ ਦਾ ਹਵਾਨਾ ਤੁਸੀਂ ਦੇਖੋ, ਇੱਕ ਵੱਡੀ ਗਾਂ ਦਾ ਤੁਹਾਨੂੰ ਦਿਖਾ ਰਿਹਾ।
ਘੁਮਾ ਲਓ ਬਈ। ਥਣ ਦੇ ਸਾਈਜ਼ ਦੀ ਗੱਲ ਕਰੀਏ ਤਾਂ ਮਸ਼ੀਨੀ ਚੁਆਈ ਵਾਸਤੇ ਇੱਕ ਨੰਬਰ ਥਣ ਹੈ। ਹੱਥੀਂ ਚੁਆਈ ਵਾਸਤੇ ਤੁਹਾਨੂੰ ਤੁਸੀਂ ਪਸਮਾ ਦੇ ਵਿੱਚ ਇਹਨੂੰ ਪਾਸ ਕਰ ਲਓਗੇ ਵੀ ਇਹਦਾ ਥਣ ਦਾ ਸਾਈਜ਼ ਕਿੱਦਾਂ ਦਾ ਨਿਖਰਦਾ। ਬੰਨ੍ਹ ਦਿਓ ਵੀਰੇ। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਤਿੰਨ ਵੱਛੀਆਂ ਹੈ ਬਾਈ ਕੋਲ ਵਿਕਰੀ ਵਾਲੀਆਂ। ਬਾਈ, ਇਹ ਵੱਛੀ ਪਹਿਲਣਾ ਹੀ ਹੈ ਤਾਂ?
ਪਹਿਲਣਾ ਹੀ ਨੇ ਬਾਈ ਜੀ, ਤਿੰਨੇ ਹੀ ਜੀ।
ਠੀਕ ਹੈ।
ਹਾਂਜੀ।
ਜਿਹੜੀ ਇਹ ਪਹਿਲੇ ਨੰਬਰ ਤੇ ਗੱਭਣ ਕਿੰਨੇ ਚਿਰ ਦੀ ਹੈ ਬਾਈ?
ਇਹ ਜੀ ਇਹਦੇ 45 ਤੋਂ 50 ਦਿਨ ਰਹਿੰਦੇ ਨੇ ਜੀ।
45 ਤੋਂ 50 ਦਿਨ।
ਚਾਰ ਦੰਦ ਲੱਗ ਗਈ ਜੀ ਇਹ।
ਠੀਕ ਹੈ।
ਹਾਂਜੀ, ਇਹਦੀ ਫੁੱਲ ਡਿਟੇਲ ਆ ਗਈ।
ਡਿਟੇਲ ਮਿਲ ਜੂਗੀ।
ਹਾਂਜੀ, ਡਿਟੇਲ ਮਿਲ ਜੂ ਜਿਹਨੇ ਬਾਈ ਨੇ ਲੈਣੀ ਹੋਊ ਕਿਸੇ ਨੇ।
ਠੀਕ ਹੈ।
ਹਾਂਜੀ।
ਤੋਰ ਦੀਂ ਬਾਈ। ਡੇਢ ਮਹੀਨਾ ਲਗਭਗ, ਕੁਛ ਦਿਨ ਪਸ਼ੂ ਕਈ ਵਾਰ ਉੱਤੇ ਲੈ ਜਾਂਦਾ ਤਾਂ 50 ਦਿਨ ਮੰਨ ਲਓ। ਸੂਆ ਇਹਨੇ ਪਹਿਲਾ ਸੂਣਾ ਦੱਸੋ, ਚੌਗ ਦੇ ਦੰਦ ਕੱਢ ਰਹੀ ਹੈ ਵੱਛੀ, ਕੱਦ ਕਾਠ ਵਾਲੀ ਹੈ, ਦੁੱਧ ਲਾਹੁਣਾ ਸ਼ੁਰੂ ਕੀਤਾ ਹੋਇਆ ਹੈ। ਕੱਦ ਕਾਠ ਚੰਗਾ ਇਹਦਾ, ਪਹਿਲਣ ਵੈੜ। ਘੁਮਾ ਲਾ ਬਈ। ਸੋ ਇਹ ਥੋੜ੍ਹੀਆਂ ਥੋੜ੍ਹੀਆਂ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਬਾਕੀ ਜੋ ਸਟਰਕਚਰ ਆ ਉਹ ਤੁਹਾਡੇ ਸਾਹਮਣੇ ਆ। ਬੰਨ੍ਹ ਦਿਓ ਵੀਰੇ। ਦੋ ਵੱਛੀਆਂ ਹੋਰ ਹੈਗੀਆਂ ਦੱਸੋ ਜਿਹੜੀਆਂ ਪਹਿਲੇ ਸੂਏ ਵਾਸਤੇ ਗੱਭਣ ਹੈ। ਜਿਹੜੀ 2 ਨੰਬਰ ਤੇ ਵੱਛੀ ਹੈ ਬਾਈ, ਸੂਆ ਤੇ ਇਹਦਾ ਵੀ ਪਹਿਲਾਂ ਹੀ ਲੱਗਦਾ ਹੈ।
ਇਹਦਾ ਵੀ ਪਹਿਲਾਂ ਹੀ ਹੈ ਜੀ।
ਠੀਕ ਹੈ। ਇਹ ਦੰਦੋਂ ਕਿਵੇਂ ਹੋਊਗੀ?
ਇਹ ਤਾਂ ਨਹੀਂ ਕਨਫਰਮ ਨਹੀਂ ਕਰੇ ਜੀ ਇਹ, ਲਗਭਗ ਇਹ ਵੀ ਚਾਰ ਦੰਦ ਤਾਂ ਹੋਊਗੀ ਜੀ।
ਕਿੰਨੇ ਦਿਨ ਬਾਕੀ ਹੈ ਇਹਦੇ?
ਇਹਦੇ ਜੀ 2 ਮਹੀਨੇ ਪੂਰੇ ਬਾਕੀ।
2 ਮਹੀਨੇ ਬਾਕੀ।
ਹਾਂਜੀ।
ਠੀਕ ਹੈ, ਤੋਰੀਂ। 2 ਮਹੀਨੇ ਬਾਕੀ ਹੈ ਦੱਸੋ। ਦੰਦ ਕਨਫਰਮ ਨਹੀਂ, ਵੇਖੇ ਨਹੀਂ, ਪਰ ਹੋ ਸਕਦਾ ਵੀ ਇਹ ਚਾਰ ਦੰਦ ਹੀ ਹੋਵੇ।
ਇਹ ਤੋਂ ਵੱਧ ਨਹੀਂ ਹੋਊ ਬਾਈ ਜੀ।
ਠੀਕ ਹੈ, ਮਤਲਬ ਚੌਗੀ ਹੋਊਗੀ ਦੋਸਤੋ।
ਚੌਗੀ ਹੋ ਸਕਦੀ ਆ ਬਸ।
ਸਹੀ ਹੈ, ਠੀਕ ਹੈ। ਸੋ ਇਹਦਾ ਵੀ ਤੁਸੀਂ ਸਟਰਕਚਰ ਦੇਖ ਲਓ। ਸੋ ਢਾਂਚਾ ਤੁਸੀਂ ਇਹਦਾ ਫੇਰ ਦੇਖ ਸਕਦੇ ਹੋ ਦੱਸੋ। ਇਹਦੇ ਵੀ ਜਿਹੜੇ ਸਿੰਗ ਆ ਉਹ ਕਈ ਵਾਰ ਥੋੜੇ ਲੇਟ ਦਾਗੇ ਹੁੰਦੇ, ਉਸ ਤਰੀਕੇ ਦੇ ਨਾਲ ਤੁਹਾਨੂੰ ਦਿਸਦਾ ਹੋਊਗਾ ਉਰਲਾ ਸਿੰਗ। ਇਹ ਤੋਂ ਬਿਨਾਂ ਇੱਕ ਹੋਰ ਵਾਈਟ ਰੰਗ ਦੇ ਵਿੱਚ ਵੱਛੀ। ਬਈ ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ 5 ਮਹੀਨਿਆਂ ਦੀ ਹੈ ਬਾਈ ਜੀ।
ਪੰਜਾਂ ਦੀ।
ਹਾਂਜੀ।
ਠੀਕ ਹੈ। ਸੋ ਦੋਸਤੋ, 5 ਮਹੀਨਿਆਂ ਦੀ ਗੱਭਣ ਵੱਛੀ ਚੈੱਕ ਪਾਸ ਹੈ। ਜਿਹੜਾ ਵੀਰ ਲਿਜਾਣਾ ਚਾਹੁੰਦਾ ਇੱਥੇ ਹੀ ਚੈੱਕ ਪਾਸ ਭਾਵੇਂ ਤਿੰਨੇ ਹੀ ਵਹਿੜਾਂ ਕਰਾ ਲਿਓ ਜੀ। ਤੁਹਾਨੂੰ ਦਿਨ ਵੀ ਕਨਫਰਮ ਹੋ ਜਾਣ ਤੇ ਨਾਲ ਤੁਹਾਨੂੰ ਇਹ ਵੀ ਇੱਥੋਂ ਤਸੱਲੀ ਹੋ ਜਾਏ ਵੀ ਇਹ ਗੱਭਣ ਵੱਛੀਆਂ ਤੁਸੀਂ ਖਰੀਦ ਰਹੇ ਹੋ।
ਬਾਈ 24 ਘੰਟਿਆਂ ਦੀ ਅਗਲੇ ਦੇ ਘਰ ਦੀ ਵੀ ਗਾਰੰਟੀ ਹੈ ਜੀ, ਅਗਲਾ ਆਪਦੇ ਡਾਕਟਰ ਤੋਂ ਕਰਾ ਲਵੇ ਜਾ ਕੇ ਚਾਹੇ।
ਠੀਕ ਹੈ। ਸੋ 24 ਘੰਟਿਆਂ ਦੀ ਬਾਈ ਕਹਿੰਦਾ ਅਗਲੇ ਦੇ ਘਰ ਦੀ ਵੀ ਗਾਰੰਟੀ। ਇਹ ਗਾਵਾਂ ਦੇ ਮਾਮਲੇ 'ਚ ਨਾ ਜਿਹੜਾ ਕਈ ਵੀਰ ਹੁਣ ਜਿਹੜਾ ਨਵਾਂ ਵੀਡੀਓ ਦੇਖ ਰਿਹਾ ਤੋਂ ਸੋਚਦਾ ਹੋਣਾ ਵੀ ਇੰਨਾ ਜਿਹੜਾ ਉਹ ਵਾਰ-ਵਾਰ ਚੈੱਕ ਕਰਾਉਣ ਦੀ ਗੱਲ ਕਿਉਂ ਕੀਤੀ ਜਾਂਦੀ, ਕਿਉਂਕਿ ਇਹ ਸਾਹ ਵਾਲਾ ਜਾਨਵਰ ਹੈ। ਦੂਜਾ ਇਹਨਾਂ ਦਾ ਰੱਖ ਰਖਾਵ ਇੰਨਾ ਚੰਗਾ ਹੋਣਾ ਚਾਹੀਦਾ ਵੀ ਇਹ ਖੁਸ਼ ਰਹਿਣ। ਕਈ ਵਾਰ ਅਸੀਂ ਮਸ਼ੀਨਾਂ ਵਾਂਗੂ ਜੇ ਕੋਈ ਪਸ਼ੂ ਖਰੀਦ ਲੈਂਦੇ ਹਾਂ ਤੇ ਉਹਨੂੰ ਤੰਗ ਜਗ੍ਹਾ 'ਚ ਲਾ ਦਿੰਦੇ ਹਾਂ, ਤਾਂ ਬੱਚਾ ਇੱਧਰ ਉੱਧਰ ਪਸ਼ੂ ਗਾਵਾਂ 'ਚ ਥੋੜ੍ਹਾ ਛੇਤੀ ਹੋ ਜਾਂਦਾ। ਤੋ ਉਸ ਦਿੱਕਤ ਤੋਂ ਡਰਦਿਆਂ, ਉਸ ਲਾਂਭੇ ਤੋਂ ਡਰਦਿਆਂ ਇਹ ਗੱਲ ਕਹੀ ਹੈ ਵੀ 24 ਘੰਟਿਆਂ 'ਚ ਜੋ ਘਰੇ ਤੁਹਾਡੇ ਪਸ਼ੂ ਪਹੁੰਚ ਗਿਆ, ਭਾਵੇਂ ਚੈੱਕ ਕਰਾ ਲਿਓ, ਉਹ ਤੋਂ ਬਾਅਦ 'ਚ ਨਾ ਲਾਂਭਾ ਕਿਸੇ ਗੱਲੋਂ ਆਵੇ। ਗੱਭਣ ਵੱਛੀਆਂ ਹਵਾਨੇ ਬਣਾਉਂਦੀਆਂ ਆਉਂਦੀਆਂ। ਸੋ ਇਹ ਤਿੰਨ ਵਹਿੜਾਂ, ਦੁੱਧ ਵਾਲੀ ਗਾਂ, ਦੋ ਮੱਝਾਂ ਤੇ ਚਾਰ ਗਾਵਾਂ ਜਿਹੜੀਆਂ ਸੂਣ ਦੇ ਨੇੜੇ ਆ, ਤੁਹਾਨੂੰ ਟੋਟਲ 10 ਨਗ ਦਿਖਾਏ ਆ। ਬਾਕੀ ਤੁਸੀਂ ਆ ਕੇ ਤਸੱਲੀ ਕਰ ਲਓ, ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਰੇਟ ਸਾਰੇ ਪਸ਼ੂਆਂ ਦੇ ਫੋਨ ਦੇ ਉੱਤੇ ਦੱਸੇ ਜਾਣਗੇ। ਧੰਨਵਾਦ।